ਮੇਰਾ ਨਾਮ ਆਜੀਤੋ ਤੇ ਮੇਰੇ ਡੰਗਰੇ ਦੀ ਹੱਥ ਦੇਖੋ ਪਹਿਲੇ ਸਾਨੂੰ ਇੱਕ ਪੱਠਾ ਨਹੀਂ ਮੋਠਾ ਨਹੀਂ ਕੋਈ ਪਿੰਡ ਆਂ ਦਿੱਤਾ ਕਿਸੇ ਨੇ ਕਿਉਂਕਿ ਹਰੀ ਪਾਰ ਪੈ ਲਈ ਆ ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹੱਥ ਦੇਖੋ ਤੇ ਜਿਹੜੇ ਆਦਿ ਉਹਦਰ ਚਲ ਜਾਓ ਉਹਦਰ ਚਲ ਜਾਓ ਉਹਦਰ ਕੀ ਰੱਖੇਗਾ ਆਸ ਬੰਦੇ ਨਹੀਂ ਆਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਕੀ ਜਾਣ ਕਿੰਨੂ ਨਹੀਂ ਪਾਈਆਂ ਵੋਟਾਂ ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ ਮੈਂ ਪੁੱਤ ਬੁਲਾਇਆ ਸਾਨੂੰ ਕਿ ਸਾਡਾ ਡੰਗਰ ਭੁੱਖੇ ਮਰ ਜਾਣਾ ਸਾਨੂੰ ਕੁਝ ਨਹੀਂ ਆਇਆ ਪਿੰਡ ਮੌਕਾ ਦੇਖੋ ਸਾਡਾ ਆਈਏ ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ ਪਹਿਲੀ ਆਪੀ ਆ ਜਿਨ੍ਹਾਂ ਨੇ ਡੰਗਰ ਰੱਖਦੇ ਆ ਪੱਠੇ ਬੀਜਦੇ ਆ ਅਸਨੇ ਚ ਪੈ ਹੀ ਨਹੀਂ ਪੱਠਾ ਤੇ ਆਉਣਾ ਕਿਥੋਂ ਆ ਇਹ ਲੋਕ ਦਿਨ ਦੇ ਨੇ ਉਹ ਵੀ ਸਾਨੂੰ ਆਂਦਾ ਤੇ ਪਹਿਲੀ ਪਹਿਲੀ ਸਾਡੀ ਪਾਰ ਆ ਮੌਕਾ ਦੇਖੋ ਜਾਈਏ ਮੌਕਾ ਦੇਖੋ ਸਾਡਾ ਪਾਰ ਕੀ ਆ ਉੱਤੇ ਪਾਣੀ ਚੜਿਆ ਮਿੰਨਾ ਹੀ ਆ ਹਾਂ ਛੇ ਜਹਾਦੀ ਤੂੜੀ ਸਤਾ ਹੀ ਜੜੀਆਂ ਸਾਰੀ ਜੜੀਆਂ ਤੇ ਅਜੇ ਜਾਓ ਦੇਖੋ ਅੰਦਰ ਸਾਡੇ ਮੋਠ ਤੂੜੀ ਨਹੀਂ ਤੇ ਕੀ ਪਾਈ ਅਸੀਂ ਡੰਗਰਾਂ ਨੂੰ ਹਰਾਚਾਰਾ ਨਹੀਂ ਆਉਂਦੇ ਨਾ ਕੁਛ ਵੀ ਨਹੀਂ ਆਇਆ ਹਰਾਚਾਰਾ ਨਹੀਂ ਆਇਆ ਤੂੜੀ ਨਹੀਂ ਆਈ ਕੋਈ ਮਤਲ ਚੋਖਾ ਚੁਕਾ ਤੇ ਚਲੋ ਅਸੀਂ ਮਾਰੇ ਚੰਗਾ ਪਾਣਾ ਜਾਂ ਡੰਗਰੀ ਆ ਜਦੋਂ ਗੋਲੋਂ ਵਾਪਸ ਹੋ ਜਾਂਦਾ ਪਾਣੀ ਕਿੰਨੇ ਦਿਨ ਹੋਏ ਨਿਕਲੇ ਇੱਕ ਡੇਢ ਮਹੀਨਾ ਆ ਡੇਢ ਮਹੀਨਾ ਗਿਆ ਨਿਕਲੇ ਨਿਕਲੇ ਕਿੰਨੇ ਕੱਲ੍ਹ ਆਇਆ ਕਿਹਾ ਨਿਕੜਾ ਇਧਰ ਆਪ ਪਾਣੀ ਹੈ ਦਰਿਆ ਤੇਜ ਆ ਪਟਾ ਪਰ ਬਾਬੇ ਦੇ ਹੱਥ ਦੇਖੋ ਜਾਈਏ ਪਹਿਲੀ ਚੋਂ ਤੇ ਨਿਕਲ ਗਿਆ ਪਾਣੀ ਨਹੀਂ ਨਿਕਲਿਆ ਮੈਂ ਵੀ ਜਾ ਕੇ ਤੇ ਦੇਖੋ ਦੇਖੋ ਸਹੀ ਆ ਗਿਆ ਬਾਬਾ ਬੜਾ ਇਹ ਬਾਬੇ ਕੱਲ੍ਹ ਆਈ ਹੋਈ ਆ ਇੱਥੇ ਪਾਣੀ ਸਾਰੇ ਖਰਾਬ ਹੋ ਗਏ ਮੈਂ ਹੈ ਹੀ ਨਹੀਂ ਤੇ ਮੁੰਡੀਆਂ ਆਪਕ ਮੰਗਾਤ ਮੁੰਡੀਆਂ ਹੀ ਆ ਤੇ ਲੋਕੀ ਸਾਡੇ ਉਧਰ ਹੋ ਗਏ ਤੇ ਹੜਾ ਵਾਲੇ ਪਾਸੇ ਹੋ ਗਏ ਉਧਰ ਪੱਟੇ ਪਜਾਂਦੇ ਇੱਧਰ ਕੋਈ ਨਹੀਂ ਆਇਆ ਇੱਧਰ ਕੋਈ ਨਹੀਂ ਆਇਆ ਜਾ ਪੁੱਛੀਏ ਦੇਖੀ ਲੋ ਕੋਈ ਨਹੀਂ ਆਇਆ ਕਿੰਨੇ ਡੰਗਰ ਉਹਨਾਂ ਦੇ ਪਿੰਡ ਚ ਪਿੰਡ ਚ ਹੋਣਾ 2 300 ਡੰਗਰ ਲੱਗੇ ਸ਼ਕੇ ਪਿੰਡਾਂ ਦਾ ਵੀ ਇਹੀ ਹਾਲ ਹੈ ਕਿੰਨੇ ਪਿੰਡ ਸਾਰਿਆਂ ਦਾ ਹੋਸਾਬ ਹੈ ਪੱਠਾ ਮਿਲਿਆ ਹੀ ਵੀ ਕਿਹਨੂੰ ਡੰਗਰੇ ਪਾਣਿਆ ਦੀ ਬਣਿਆ ਅਸੀਂ ਕਿਥੋਂ 2 ਮੀਲ ਮਕੇਰੀਆਂ ਲੋ ਪੱਠੇ ਲਿਆਈਏ ਮੂੜੇ ਪਾ ਦੇਣ ਹੁਣ ਮੂੜੇ 3 ਵਜੇ ਦਾ ਨੇ ਕੀਤੇ ਬੱਚੇ ਨੇ ਕਿਨੇ ਕੇ ਬੱਚੇ ਨੇ ਜਿਹੜੇ ਪੱਠੇ ਲਿਆਵਾਲੇ ਤੇ ਐ ਦਿਨੇ ਫਿਰ ਪੱਠੇ ਦਾ ਰੇਟ ਵੀ ਵਧਿਆ ਹੋਣਾ ਮਹਿੰਗੇ ਹੋ ਗਏ ਹ ਅਹੀਂ ਮੋਲ ਨਹੀਂ ਮੋਲ ਕਿਥੋਂ ਲੈਣੇ ਨੇ ਪੈਸੇ ਕਿਥੋਂ ਲੈਣੇ ਨੇ ਗਾੜੀ ਲੈ ਬੱਧ ਪੈਸੇ ਕਿਥੋਂ ਲੈਣੇ ਨੇ ਆਪਣਾ ਹੋਰ ਕਿਸ ਮਸਿਆਪੇਸ਼ ਆ ਰਹੀ ਹੈ ਮੇਰਾ ਨਾਮ ਪੂਜਾ ਹੈ ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਸਾਨੂੰ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿ ਤੋ ਲਿਆ ਸਕਦੇ ਆ ਕਿ ਤੋ ਲਈਏ ਇਨਸ਼ਾਅੱਲਾ ਤੱਕ ਤਾਂ ਪਾਣੀ ਹੈਗਾ ਤੇ ਪੱਠੇ ਬਾਹਰੋਂ ਵੀ ਸਾਨੂੰ ਕੋਈ ਵੀ ਦੇਖਦਾ ਤੇ ਕਮਾਂਦ ਵੀ ਸਾਡੇ ਡੁੱਬ ਗਏ ਦੇ ਚਲੋ ਗਾਲੀ ਗੇਦੇ ਆ ਪੱਠੇ ਕਿੱਥੋਂ ਲਿਆਈਏ ਅਸੀਂ ਪਹਿਲੀ ਸਾਰੇ ਪਿੰਡ ਵਾਲੇ ਦੀ ਕਿਨਾਰੇ ਤੇ ਹੀ ਅਭਿਆਸ ਦੇ ਹਾਂਜੀ ਸਾਰੀ ਕਿਨਾਰੇ ਤੇ ਹੀ ਸਾਰੀ ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ ਹਾਂਜੀ ਸਾਰੇ ਦੇ ਸਾਰੇ ਤੁਸੀਂ ਤਾਂ ਬਾਹਰ ਪੈਂਦੀ ਪਹਿਲੀ ਸਾਰੇ ਹਾਂਜੀ ਸਾਰੇ ਇਹ ਤਾਂ ਕਿ ਪੱਠੇ ਲੈਣ ਜਾਣ ਆ ਮਕੇਰੀਆਂ ਤੇ ਕਰਾਸੀ ਪੱਠੇ ਲਿਆਇ ਕਰਨੀ ਮਕੇਰੀਆਂ ਤੋਂ ਸਾਨੂੰ ਐਂਦਾ ਕਹੇ ਸਾਨੂੰ ਮੁੱਲ ਮਕੇਰੀਆਂ ਤੋਂ ਹੋਰ ਸਾਨੂੰ ਪੱਠੇ ਨਹੀਂ ਮਿਲ ਗਏ ਅਜ ਡੰਗਰ ਮੈਂ ਡੰਗਰ ਨਹੀਂ ਦੇਦੇ ਸਾਨੂੰ ਜਿਆਦੇ ਕਿੰਨੇ ਦਿਨ ਤੋਂ ਡੰਗਰ ਕੋ ਫੇਰੇ ਰਹੇ ਸਾਡੇ 1.5 2 ਮਹੀਨੇ ਹੋ ਗਏ ਜਦੋਂ ਦਾ ਪਾਣੀ ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ ਸਾਡਾ ਇਹੀ ਹਾਲ ਹੈ ਸਾਡੇ ਤੇ ਡੰਗਰ ਵੀ ਹੁਣ ਸੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ ਤੂੜੀ ਵੀ ਸਾਡੀਆਂ ਤੂੜੀਆਂ ਵੀ ਖਤਮ ਹੋ ਗਈਆਂ ਤੂੜੀਆਂ ਵੀ ਕਿੱਥੋਂ ਆਣ ਤੇ ਚੜੀ ਵੀ ਸੇਵਾ ਆਂਦੀ ਹੈ ਸਾਡੇ ਤੇ ਕਰਪੂਜ਼ ਦੀ ਨਹੀਂ ਆ ਗਈ ਪੱਠੇ ਦੱਥੇ ਚੱਲ ਸਾਨੂੰ ਹੋਰ ਕੁਝ ਨਹੀਂ ਸਾਨੂੰ ਸਿਰਫ ਪੱਠੇ ਦੱਥੇ ਚਾਹੀਦੇ ਸੇਵਾ ਆਂਦੀ ਹੈ ਕੋਈ ਸਮਾਜ ਸੇਵਾ ਆਂਦਾ ਸਾਡੇ ਕੁਝ ਵੀ ਨਹੀਂ ਆਇਆ ਤੇ ਕਿਹੜੇ ਕਿਹੜੇ ਪਿੰਡ ਲੱਗੇ ਛਗੇ ਦੋ ਆਟਾ ਦੋ ਵਲ ਦੋ ਵਲ ਜਖਤਪੁਰ ਜਖਤਪੁਰ ਹੋ ਗਿਆ ਡੇਰੇ ਦੋ ਵਲ ਦੇ ਡੇਰੇ ਜਿੱਥੇ ਪਾਣੀ ਵੀ ਪੁੱਜ ਗਿਆ ਪਾਣੀ ਹੁਣ ਉੱਤਨਾ ਸ਼ੁਰੂ ਹੋ ਗਿਆ ਲੱਗਦਾ ਕਿ ਪੱਠੇ ਕੋਈ ਪੱਠੇ ਨਹੀਂ ਕੱਟੀ ਤੂ ਕੱਟ ਸਾਨੂੰ ਦੋ ਮਹੀਨੇ ਪੱਠੇ ਮੁਸ਼ਕਲ ਹੈ ਬਹੁਤ ਮੁਸ਼ਕਲ ਹੈ ਸਾਨੂੰ ਪੱਠਿਆਂ ਦੀ ਕੋਈ ਡੰਗਰ ਬਿਮਾਰ ਵੀ ਹੋਏ ਆ ਦਿਨਾਂ ਚ بارشਾਂ ਹੋਈਆਂ ਕਾਫੀ ਹਾਂਜੀ ਬਿਮਾਰ ਵੀ ਹੈਗੇ ਆ ਵਿੱਚ ਨਹੀਂ ਪਿੱਛੇ ਹੈਗੇ ਆ ਬਿਮਾਰ ਜਿਨ੍ਹਾਂ ਦੇ ਹੈਗੇ ਆ ਉਹਨਾਂ ਦੇ ਹੈਗੇ ਆ ਮੀਨਾ ਵੀ ਨਾ ਹੋ ਗਿਆ ਸਾਨੂੰ ਦਵਾਈਆਂ ਕਰਾਉਂਦਿਆਂ ਨੂੰ ਪੱਠਿਆਂ ਡੰਗਰਾਂ ਦੀਆਂ ਤੇ ਸਾਨੂੰ ਚਲੋ ਡਾਕਟਰਾਂ ਦੀ ਟੀਮ ਵੀ ਚਾਹੀਦੀ ਆ ਸਾਡੇ ਡੰਗਰਾਂ ਨੂੰ